ਇੱਕ ਵਾਰ ਅਤੁਲ ਸ਼ਰਮਾ ਜੀ ਦੇ ਸਟੂਡੀਓ ਗਏ,
ਜੀ।
ਕਹਿੰਦਾ ਵੀ ਸ਼ਰਮਾ ਜੀ ਮੈਂ ਕਾਰਡ ਵੀ ਦੇ ਕੇ ਗਿਆ ਸੀ ਆਪਦੇ ਵਿਆਹ ਦਾ, ਮੈਂ ਡੱਬਾ ਵੀ ਦੇ ਕੇ ਗਿਆ ਸੀਗਾ, ਤੁਸੀਂ ਮੇਰੇ ਤੇ ਨੂਰੀ ਦੇ ਵਿਆਹ 'ਤੇ ਆਏ ਹੀ ਨਹੀਂ ਹੈ, ਸਾਰੇ ਆਏ ਭਾਈਚਾਰਾ, ਤੁਸੀਂ ਨਹੀਂ ਆਏ। ਅਤੇ ਅਤੁਲ ਸ਼ਰਮਾ ਜੀ ਕਹਿੰਦੇ ਵੀ ਉਹ ਸੌਰੀ sardool ਜੀ, ਉਸ ਦਿਨ ਰਿਕਾਰਡਿੰਗ ਸੀ, ਸਟੂਡੀਓ 'ਚ ਰਿਕਾਰਡਿੰਗ ਸੀ, ਮੈਂ ਇਸ ਲਈ ਨਹੀਂ ਆ ਸਕਿਆ। ਅਤੇ sardool ਅੱਗੋਂ ਕਹਿੰਦਾ ਓ ਹੋ ਹੋ ਅੱਛਾ ਅੱਛਾ ਅੱਛਾ, ਉਸ ਦਿਨ ਰਿਕਾਰਡਿੰਗ ਸੀ, ਚਲੋ ਰਿਕਾਰਡਿੰਗ ਤਾਂ ਸਟੂਡੀਓ 'ਚ ਕਦੇ ਕਦੇ ਹੋਣੀ ਆ, ਸਾਡੇ ਵਿਆਹ ਤਾਂ ਹੁੰਦੇ ਹੀ ਰਹਿਣੇ ਆ।
ਅੱਛਾ, ਇੱਦਾਂ ਦੀ ਕਰ ਜਾਂਦੇ, ਮੇਹਣਾ ਵੀ ਮੇਹਣਾ ਵੀ ਮਾਰ ਟੀਚਰ ਵੀ ਕਰ ਜਾਂਦੇ ਆ ਵੀ ਰਿਕਾਰਡਿੰਗ ਦੀ ਕੋਈ ਗੱਲ ਨਹੀਂ, ਇਹ ਤੇ ਕਿਤੇ ਕਿਤੇ।
ਇੱਦਾਂ ਹਾਂ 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 ਸਾਡੇ ਤਾਂ ਹੁੰਦੇ ਹੀ ਰਹਿਣੇ ਆ। ਉਹਦੇ ਵਿਆਹ ਦਾ ਨਾਲ ਇੱਕ
ਅੱਛਾ, ਵਿਆਹ ਕਿਵੇਂ ਦੋਨਾਂ ਦਾ ਹੁੰਦਾ, sardool ਤੇ Amar Noorie ਜੀ ਦਾ?
ਹੁਣ sardool ਸਮਝਦਾ ਸੀ ਵੀ ਆਪਣਾ ਪਿਆਰ ਆਪਣਾ ਤਾਂ ਬਹੁਤ ਆ, ਵੀ ਤੂੰ ਮੁੰਡੇ ਵਾਲੇ ਪਾਸੇ ਆ,
ਹੂੰ।
ਅਤੇ ਉੱਧਰ ਰੌਸ਼ਨ ਸਾਗਰ ਭਾਪਾ ਜੀ ਸਾਡੇ Amar Noorie ਦੇ ਡੈਡੀ, ਉਹ ਕਹਿੰਦੇ ਵੀ ਆਪਣੀ ਤਾਂ ਦੀਦਾਰ ਸੰਧੂ ਨਾਲ ਜਦੋਂ ਨੂਰੀ ਗਾਉਂਦੀ ਸੀ ਉਹਨਾਂ ਵੇਲਿਆਂ ਦੀ ਸਾਂਝ ਆ, ਇਸ ਲਈ ਤੂੰ ਭਾਈ ਕੁੜੀ ਵਾਲੇ ਪਾਸੇ ਹਾਜ਼ਰੀ ਲਵਾਉਣੀ ਆ।
ਅੱਛਾ। ਹੂੰ। ਅੱਛਾ।
ਫਿਰ ਅਸੀਂ ਐਂ ਕੀਤਾ, ਜਿੱਦਣ sardool ਉਹਨਾਂ ਦੀ ਬਰਾਤ ਆਉਣੀ ਸੀਗੀ ਖੰਨਿਓ ਰੋਪੜ, ਉਦੋਂ ਫਿਰ ਅਸੀਂ ਜੱਸੋਵਾਲ ਜੀ, ਮੈਂ, ਹੋਰ ਸੱਜਣ ਮਿੱਤਰ, ਅਸੀਂ ਕੁੜੀ ਵਾਲੇ ਪਾਸੇ ਖੜ੍ਹ ਕੇ ਕੁੜੀ ਵਾਲੇ ਪਾਸਿਓਂ sardool ਉਹਨਾਂ ਦੀ ਬਰਾਤ ਨੂੰ ਰਿਸੀਵ ਕੀਤਾ, ਉੱਥੇ ਪੂਰੀ ਹਰ ਹਾਜ਼ਰੀ ਲਵਾਈ।
ਹੂੰ। ਅੱਛਾ ਜੀ। ਅੱਛਾ ਅੱਛਾ, ਕੁੜੀ ਵਾਲੇ ਪਾਸੇ ਉਧਰ। ਅੱਛਾ। ਹੂੰ ਹੂੰ
ਫਿਰ ਜਦੋਂ ਰਿਸੈਪਸ਼ਨ ਸੀਗੀ ਇੱਕ ਦੋ ਦਿਨਾਂ ਦੇ ਫਰਕ ਨਾਲ ਖੰਨੇ, ਫਿਰ ਉੱਧਰ ਅਸੀਂ ਫਿਰ ਫਿਰ ਮੁੰਡੇ ਵਾਲੇ ਪਾਸੇ ਉੱਧਰ ਉੱਥੇ ਹਾਜ਼ਰੀ ਲਵਾਈ।
ਹੂੰ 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 ਮੁੰਡੇ ਵਾਲੇ ਪਾਸੇ। ਅੱਛਾ, ਵਿਆਹ ਵਿਆਹ ਤੋਂ ਪਹਿਲਾਂ ਇਕੱਠੇ ਗਾਉਂਦੇ ਰਹੇ ਹੈਗੇ ਨੇ? ਵਿਆਹ ਕਿਵੇਂ ਹੁੰਦਾ ਦੋਨਾਂ ਦਾ ਜੀ?
ਵਿਆਹ ਇੱਦਾਂ ਹੋਇਆ ਕਿ ਦੀਦਾਰ ਨਾਲ ਜਦੋਂ ਨੂਰੀ ਦੀ ਜੋੜੀ ਟੁੱਟ ਗਈ, ਇਹ ਰੋਪੜ ਰਹਿੰਦੇ ਸੀ, ਉੱਚਾ ਖੇੜਾ, ਉੱਚਾ ਜਿਹਾ ਥਾਂ, ਉੱਚਾ ਜਿਹਾ ਖੇੜਾ ਉਹਨੂੰ ਕਹਿੰਦੇ ਆ।
ਅੱਛਾ ਜੀ। ਅੱਛਾ।
ਅਤੇ ਉਸ ਤੋਂ ਬਾਅਦ ਕਿਤੇ ਟੀਮ ਬਣਨੀ ਸੀ, ਕਈਆਂ ਨੇ ਯਤਨ ਕੀਤੇ ਲੁਧਿਆਣੇ ਵਾਲੇ ਨੇ, ਉਹ ਕਹਿੰਦੇ ਸੀ ਅਸੀਂ ਲੁਧਿਆਣੇ ਨਹੀਂ ਟੀਮ ਬਣਾਉਣੀ, ਭਾਵੇਂ ਦੀਦਾਰ ਨਾਲ ਸਾਡੀ ਟੀਮ ਨਹੀਂ ਰਹੀ ਪਰ ਅਸੀਂ ਦੀਦਾਰ ਨੂੰ ਨੀਵਾਂ ਨਹੀਂ ਦਿਖਾਉਣਾ।
ਹੂੰ। ਅੱਛਾ, ਕਿਸੇ ਕਾਰਨਾਂ ਕਰਕੇ ਟੁੱਟ ਗਈ ਸੀ ਜੀ?
ਟੁੱਟੀ ਤਾਂ ਵੈਸੇ ਉਹੀ ਜਿਵੇਂ ਵੀ ਨੂਰੀ ਆਪਣੇ ਆਪ ਜੋਗੀ ਹੋ ਗਈ ਸੀਗੀ, ਜ਼ਰੂਰੀ ਨਹੀਂ ਵੀ ਹੁਣ ਦੁਕਾਨੇ ਗਾਵੇ।
ਅੱਛਾ, ਵੀ ਸੋਲੋ ਗਾਉਣ ਜੋਗੇ ਹੋ ਗਏ ਸੀ।
ਹਾਂਜੀ, ਕਿਉਂਕਿ ਬੱਝਵੇਂ ਪੈਸੇ ਮਿਲਦੇ ਸੀਗੇ, ਫਿਰ ਇੰਡੀਪੈਂਡੈਂਟ ਹੋ ਗਏ।
ਹੂੰ।
ਅਤੇ ਉਹ ਫਿਰ ਫਿਰ sardool ਅਤੇ ਨੂਰੀ ਦੀ ਇੱਦਾਂ ਤਾਲਮੇਲ ਹੋ ਗਿਆ, sardool ਨੇ ਜੋੜੀ ਬਣਾ ਲਈ, ਫਿਰ ਇਕੱਠੇ ਗਾਉਂਦੇ ਵੀ ਰਹੇ, ਫਿਰ ਇਹਨਾਂ ਦੀ ਨੇੜਤਾ ਵੀ ਹੋ ਗਈ।
ਅੱਛਾ। ਹੂੰ।
ਫਿਰ ਇਹਨਾਂ ਦੀਆਂ ਜਿਹੜੀਆਂ ਸਿਟਿੰਗਾਂ ਹੋਣੀਆਂ ਹੁੰਦੀਆਂ ਸੀ, ਉਹ ਕਦੇ ਆ ਮੇਰਾ ਜਿਹੜਾ ਚੰਡੀਗੜ੍ਹ ਵਾਲਾ ਘਰ ਆ ਇੱਥੇ ਆ ਜਾਂਦੇ ਹੁੰਦੇ ਸੀ, ਕਦੇ ਉੱਧਰ ਚਲੇ ਜਾਂਦੇ ਸੀ ਭੌਰੇ ਦੇ ਪਿੰਡ, ਕਦੇ ਫਗਵਾੜੇ।
ਅੱਛਾ।
ਅਸੀਂ ਜਿਹੜੇ ਪੰਜ ਸੱਤ ਸਾਂਝੇ ਮਿੱਤਰ ਸੀ ਉੱਥੇ ਇੱਦਾਂ ਇਹ ਮਿਲਦੇ ਗਿਲਦੇ ਰਹੇ।
ਹੂੰ। ਮਿਲਦੇ ਰਹੇ। ਅੱਛਾ ਜੀ।
ਅਤੇ ਬਸ ਫਿਰ ਅਗਾਂਹ ਇੱਥੋਂ ਤੱਕ ਆ ਵੀ ਕੀ ਕਹਿ ਲਈਏ ਵੀ ਇੱਕ ਦੂਜੇ ਦੇ ਜੀਵਨ ਸਾਥੀ ਹੋ ਗਏ।
ਮਤਲਬ ਵਿਚੋਲੇ ਨਹੀਂ ਤੁਸੀਂ ਨਾ ਭੌਰਾ ਸਾਹਿਬ ਹੈਗੇ, ਆਪਸ ਦੋਨੇ ਹੀ, ਦੋਨਾਂ ਨੇ ਵਿਆਹ ਦੋਨੇ।
ਨਹੀਂ, ਆਪਸ ਵਿੱਚ ਦੋਨੇ ਸੀਗੇ। ਅਤੇ ਫਿਰ ਮੈਨੂੰ ਯਾਦ ਆ ਕਿ ਇਹਦੇ ਦੋ ਬੇਟੇ ਆ ਨਾ, ਸਾਰੰਗ ਅਤੇ ਅਲਾਪ, ਅਤੇ ਉਹ ਵੀ ਯਤਨ ਕਰ ਰਹੇ ਆ ਸੰਗੀਤਕਾਰ ਵਜੋਂ ਵੀ, ਗਾਇਕ ਵਜੋਂ ਵੀ।
ਜੀ ਜੀ। ਜੀ ਜੀ।
ਕਾਫੀ ਮਿਹਨਤੀ ਅਤੇ ਹਿੰਮਤੀ ਮੁੰਡੇ ਆ, ਬੜੇ ਸਰਗਰਮ ਹੈ ਕਈ ਸਾਲਾਂ ਤੋਂ।
ਜੀ ਜੀ। ਹੂੰ।
ਮੈਨੂੰ ਉਹ ਯਾਦ ਆ ਬਈ ਜਦੋਂ ਵੱਡੇ ਮੁੰਡੇ ਦਾ ਜਨਮ ਹੋਇਆ ਨਾ ਮੈਂ ਉਹ ਦਿਨ ਚਰਨਜੀਤ ਹੁਜਾ ਜੀ ਦੇ ਘਰੇ ਸੀ ਠਹਿਰਿਆ ਹੋਇਆ।
ਜੀ, ਜੀ ਜੀ।
ਹੁਜਾ ਸਾਹਿਬ ਨੇ ਮੇਰੇ ਨਾਲ ਐਦਾਂ ਦਾ ਪਿਆਰ ਸੀ, ਕਦੇ ਹੁਜਾ ਸਾਹਿਬ ਬਾਰੇ ਵੀ ਗੱਲ ਕਰਾਂਗੇ ਤੇ ਬੜਿਆਂ ਨੂੰ ਹੈਰਾਨੀ ਹੋਊਗੀ ਕਿ ਮੈਂ ਵੀ ਉਹਨਾਂ ਦੇ, ਮੈਂ ਹੁਜਾ ਸਾਹਿਬ ਦੇ ਵੀ ਇੰਨਾ ਨੇੜੇ ਰਿਹਾ।
ਜੀ,
ਚਰਨਜੀਤ ਹੁਜਾ ਨੇ ਕਿਹਾ ਸੀ ਤੂੰ ਦਿੱਲੀ ਜਦੋਂ ਆਉਣਾ ਨਾ ਟੀ ਸੀਰੀਜ਼ ਨਾਲ ਜੀ ਸਦਕੇ ਕੰਮ ਕਰੀ ਜਾ, ਜਿਹਦਾ ਮਰਜ਼ੀ ਕਰੀ ਜਾ, ਪਰ ਜਦੋਂ ਤੂੰ ਮੈਨੂੰ ਪਤਾ ਲੱਗੇ ਵੀ ਦਿੱਲੀ ਆਇਆ ਹੋਇਆ ਤੇ ਮੈਂ ਮੇਰੇ ਕੋਲ ਨਹੀਂ ਆਇਆ, ਇਹ ਨਹੀਂ ਮੈਂ ਦੂਸਰਾ ਬਰਦਾਸ਼ਤ ਕਰ ਸਕਦਾ।
ਮਿਲ ਕੇ ਨਹੀਂ ਗਏ, ਹੂੰ।
ਫਿਰ ਮੈਨੂੰ ਮੈਂ ਕਈ ਵਾਰ ਇੱਦਾਂ ਕਹਿੰਦਾ ਸੀ ਮੈਂ ਭਾਜੀ ਮੈਂ ਆ ਗਿਆ, ਅਤੇ ਫਿਰ ਮੈਂ ਰਾਤ ਨੂੰ ਹੁਜਾ ਸਾਹਿਬ ਕੋਲ ਹੀ ਰਹਿੰਦਾ ਹੁੰਦਾ ਸੀ।
ਅੱਛਾ ਜੀ।
ਇਹਨਾਂ ਦਾ ਭਰਾ ਸੀ ਚਰਨਜੀਤ ਹੁਜਾ ਜੀ ਦਾ ਗੁਲਸ਼ਨ, ਉਹਦੇ ਘਰੇ ਬੱਚੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ, ਅਸੀਂ ਉੱਥੇ ਇਹ ਉੱਥੇ ਲੈ ਗਏ।
ਅੱਛਾ।
ਉੱਥੋਂ ਜਦੋਂ ਵਾਪਸ ਆਉਂਦੇ ਸੀ ਕਹਿੰਦੇ ਆਪਾਂ ਕਾਫੀ ਖਾ ਪੀ ਲਿਆ, ਆਪਾਂ ਤੁਰ ਕੇ ਚੱਲਦੇ ਨਾਲ ਨਾਲ ਗੱਲਾਂ ਕਰਦੇ ਹਾਂ, ਅਤੇ ਵੀ ਕਾਰ ਲੈ ਕੇ ਮੁੰਡਾ ਮਗਰ ਮਗਰ ਆ ਮੈਂ ਤੇ ਹੁਜਾ ਜੀ, ਨਹੀਂ ਨਹੀਂ ਮੈਂ ਤੇ ਚਰਨਜੀਤ ਹੁਜਾ ਜੀ, ਚਰਨਜੀਤ ਹੁਜਾ ਦੇ ਭਰਾ ਦੇ ਗੁਲਸ਼ਨ ਦੇ ਘਰੋਂ ਵਾਪਸ ਹੁਜਾ ਸਾਹਿਬ ਦੇ ਘਰ ਨੂੰ ਆ ਰਹੇ ਹਾਂ, ਪੈਦਲ ਆ ਰਹੇ ਹਾਂ, ਪਿੱਛੇ ਗੱਡੀ ਪਹਿਲੇ ਗੇਅਰ 'ਚ ਇਹਦਾ ਮੁੰਡਾ।
ਹੂੰ। ਤੁਸੀਂ ਚਰਨਜੀਤ ਜੀ ਤੇ sardool ਜੀ? ਅੱਛਾ ਅੱਛਾ ਅੱਛਾ। ਜੀ ਜੀ, ਮੈਂ ਸਮਝ ਗਿਆ ਜੀ। ਅੱਛਾ, ਪੈਦਲ ਹੀ ਆ ਗਏ, ਆ ਗਏ। ਹੂੰ।
ਉਹ ਮੈਂ ਇੱਕ ਵਾਰ ਸਚਨ ਨੂੰ ਪੁੱਛਿਆ, ਮੈਂ ਕਿਹਾ ਯਾਰ ਜਿਹੜਾ ਮਗਰ ਤੁਹਾਡੇ ਚੌਂ ਭਰਾਵਾਂ 'ਚੋਂ ਗੱਡੀ ਹੌਲੀ ਹੌਲੀ ਪਿੱਛੇ ਲਿਆਉਂਦਾ ਸੀ, ਅਸੀਂ ਤਾਂ ਤੁਰ ਕੇ ਗੱਲਾਂ ਕਰਦੇ ਆਉਂਦੇ, ਉਹ ਤੁਹਾਡੇ ਭਰਾਵਾਂ ਚੌਹਾਂ 'ਚੋਂ ਕੌਣ ਸੀ?
ਅੱਛਾ।
ਸਚਨ ਹੁਜਾ ਕਹਿੰਦਾ ਮੈਂ ਹੀ ਸੀ ਅੰਕਲ। ਮੈਂ ਕਿਹਾ ਅੱਛਾ।
ਹੂੰ
ਅਤੇ ਉਹ ਘਰੇ ਆਏ ਜਦੋਂ ਹੁਜਾ ਸਾਹਿਬ ਦੀ ਪਤਨੀ ਨੇ ਕਿਹਾ ਵੀ sardool, ਉਹ ਲੈਂਡਲਾਈਨ ਫੋਨ ਹੀ ਹੁੰਦੇ ਸੀ, ਵੀ ਫੋਨ ਕੀਤਾ ਵੀ ਫੋਨ ਆਇਆ sardool ਦਾ ਵੀ ਨੂਰੀ ਦੇ ਮੁੰਡਾ ਹੋਇਆ।
ਹੂੰ। ਅੱਛਾ ਜੀ।
ਮੈਨੂੰ ਤਾਂ ਮੈਂ ਜੋੜਦਾ ਵੀ ਉੱਥੇ ਖਬਰ ਮਿਲੀ ਸਾਨੂੰ ਕਿ sardool ਨੂਰੀ ਦੇ ਮੁੰਡਾ ਵੀ, sardool ਦਾ ਫੋਨ ਆਇਆ।
ਹੂੰ। ਦਿੱਲੀ ਅੱਛਾ।
ਅਤੇ ਕਹਿੰਦਾ ਕਿ ਹੁਜਾ ਸਾਹਿਬ ਨੇ ਫੋਨ ਲਾ ਲਿਆ sardool ਨੂੰ
ਅੱਛਾ।
ਅਤੇ ਨਾਲ ਵਧਾਈਆਂ ਦਿੱਤੀਆਂ, ਅਤੇ ਨਾਲ ਕਹਿੰਦਾ ਵੀ ਮੁੰਡਾ ਦਾਦਕਿਆਂ 'ਤੇ ਗਿਆ ਕਿ ਨਾਨਕਿਆਂ 'ਤੇ?
ਅਕਸਰ ਕਹਿੰਦੇ ਆਪਾਂ ਨਾ ਜੀ ਵੀ ਦਾਦਕਿਆਂ ਦੇ ਨਾਨਕਿਆਂ ਦੇ ਪਿਓ ਪੁੱਤ ਨੂੰ
ਹਾਂ ਆਪਣਾ ਤਾਂ ਸੀ ਨਾ ਪਿਓ ਪੁੱਤ ਵਰਗੀ ਆਪਣਾ ਸੀ। ਉਹ ਕਹਿੰਦੇ ਜੀ ਨਾਨਕਿਆਂ 'ਤੇ ਲੱਗਦਾ, ਚੱਲ ਫੇਰ ਤਾਂ ਡਬਲ ਵਧਾਈਆਂ।
ਵੀ sardool ਵੀ ਰੰਗ ਰੂਪ sardool ਭਾਜੀ ਤੇ ਨਾ ਕਿਤੇ ਨਾ।
ਜਾਣੀ ਮੈਨੂੰ ਤਾਂ ਇਹ ਸ਼ਕਲ ਅਤੇ ਇਸ ਤਰ੍ਹਾਂ ਦਾ ਸ਼ੁਗਲ ਸ਼ਕਲ ਜਿਹਾ ਬੜਾ ਲਾਈਟ ਮੂਡ 'ਚ ਚੱਲਦਾ ਹੁੰਦਾ ਸੀਗਾ।
ਹੂੰ ਹੂੰ
ਚਰਨਜੀਤ ਹੁਜਾ ਨਾਲ ਤਾਂ ਇਹਨਾਂ ਦਾ ਫਿਰ ਬੇਹੱਦ ਪਿਆਰ ਰਿਹਾ। ਉਦੋਂ ਮਸ਼ਹੂਰ ਹੁੰਦਾ ਸੀਗਾ ਵੀ sardool ਭਾਜੀ ਦਾ ਤਾਂ ਜੇ ਜਿਪਸੀ ਦਾ ਪੇਚ ਵੀ ਢਿੱਲਾ ਹੋ ਜਾਏ ਨਾ, ਇਹ ਦਿੱਲੀ ਫੋਨ ਕਰਕੇ ਪੁੱਛਦੇ ਆ ਵੀ ਪੇਚ ਕਸਾ ਲਾਂ ਗੁਰੂ ਜੀ ਕਿ ਨਾ।
ਹੂੰ। ਅੱਛਾ, ਇੰਨਾ ਪਿਆਰ ਸੀ ਹੈਂ।
ਇੰਨਾ ਪਿਆਰ ਸੀ।
ਹੂੰ ਹੂੰ।
ਇਹਦੇ ਵਿੱਚ ਹੀ ਗੱਲ ਕਰਦੇ ਹਾਂ ਆਪਾਂ, ਗੱਲ ਕਰੀਏ ਗਮਦੂਰ ਅਮਨ ਦੀ ਵੀ ਕਰ ਲਈਏ, ਇੱਕ sardool ਦਾ ਭਰਾ।
ਜੀ ਜੀ।
ਗਮਦੂਰ ਅਮਨ ਦੀ ਕੈਸਟ ਸਾਡਾ ਕਰਨ ਦਾ ਇਰਾਦਾ ਬਣ ਗਿਆ, ਮੇਰਾ ਤੇ ਜਸਵੀਰ ਗੁਣਾਚੌਰੀਏ ਦਾ, ਵੀ ਆਪਾਂ ਅੱਧੋ ਅੱਧ ਪੈਸੇ ਪਾ ਕੇ
ਅੱਛਾ। ਹੂੰ
ਵੀ ਸ਼ੌਕ ਦਾ ਤੰਦ ਪਾਓ, ਬਾਅਦ 'ਚ ਦੇਖ ਲਾਂਗੇ ਰਿਲੀਜ਼ ਕਿੱਥੋਂ ਕਰਾਉਣੀ ਆ। ਉਦੋਂ ਇਹ ਨਹੀਂ ਵੀ ਕਿ ਕੰਪਨੀ ਨਾਲ ਗੱਲ ਹੋ ਗਈ ਨਾ।
ਜੀ ਜੀ।
ਅਤੇ ਉਹ ਅਸੀਂ ਕੀ ਕੈਸਟ ਕਰਨ ਲੱਗੇ, ਉਹਦੇ 'ਚ ਜਸਵੀਰ ਗੁਣਾਚੌਰੀਆ ਦੇ ਕਾਫੀ ਗੀਤ ਸੀਗੇ, ਕੁਝ ਮੇਰੇ ਵੀ ਸੀ ਦੋ ਤਿੰਨ ਗੀਤ, ਇੱਕ ਦੋ ਸ਼ਾਇਦ ਹੋਰ ਰਾਈਟਰਾਂ ਦੇ ਵੀ ਸੀਗੇ। ਉਹ ਸੀ ਅਤੁਲ ਸ਼ਰਮਾ ਦੇ ਮਿਊਜ਼ਿਕ 'ਚ ਜਦੋਂ ਕਰਵਾਈ, ਅਤੇ ਉੱਥੇ ਖਿਆਲ ਆਇਆ, ਅਤੁਲ ਜੀ ਨੇ ਵੀ ਕਿਹਾ ਵੀ ਜੇ ਇਹਦੇ 'ਚ sardool ਦਾ ਇੱਕ ਗੀਤ ਪਾ ਲਓ ਤਾਂ ਸਹਾਰਾ ਮਿਲ ਜੂਗਾ। ਗਮਦੂਰ ਦਾ ਸਿੰਗਰ ਵਜੋਂ ਐਡਾ ਨਾਂ ਨਹੀਂ ਹੈ, ਸਿਆਣਾ ਜਿੰਨਾ ਮਰਜ਼ੀ ਆ ਮਿਊਜ਼ੀਕਲੀ। ਉਹ ਫਿਰ ਇਹ ਕਹਿਣ ਲੱਗਿਆ ਵੀ ਤੁਹਾਨੂੰ ਗੁਰੂ ਜੀ ਨੂੰ ਪੁੱਛਣਾ ਪੈਣਾ। ਉੱਥੇ ਫਿਰ ਉਹ ਐਸ ਟੀ ਡੀ ਅਤੇ ਪੀ ਸੀ ਓ 'ਤੇ ਜਾ ਕੇ sardool ਦੇ ਨਾਲ ਇਹ ਕਹਿੰਦਾ ਜੀ ਵੀ ਇੱਦਾਂ sardool ਨੇ ਫੋਨ ਲਾਇਆ, ਕਹਿੰਦਾ ਜੀ ਸੰਧੂ ਹੁਣੀ ਇੱਦਾਂ ਕਰ ਰਹੇ ਆ ਕੈਸਟ ਵੀਰ ਦੀ, ਉਹਦੀ ਗਮਦੂਰ ਦੀ, ਵੀਰ ਕਹਿੰਦਾ ਹੁੰਦਾ ਸੀ, ਅਤੇ ਮਤਲਬ ਇਹ ਉਹਦੇ 'ਚ ਮੇਰਾ ਗੀਤ ਪਾਉਣਾ ਚਾਹੁੰਦੇ ਆ। ਉਹ ਕਹਿੰਦੇ ਵੀ ਤੇਰੇ ਕੋਲ ਹੀ ਆ ਅਤੇ ਇਹਨੂੰ ਫਿਰ ਬਾਅਦ 'ਚ ਦੇ ਦੀ, ਮੈਂ ਤੈਨੂੰ ਦੱਸਾਂ ਗੱਲ ਇਹ ਆ, ਇਹ ਆਪਣਾ ਭਾਈਚਾਰੇ 'ਚੋਂ ਹੀ ਆ, ਆਪਣਾ ਪਿਆਰ ਇਹਨਾਂ, ਇਹਦੇ 'ਚ ਵੈਸੇ ਮੈਨੂੰ ਇੰਨੀ ਪੁੱਛਣ ਦੀ ਲੋੜ ਨਹੀਂ ਸੀਗੀ, ਅਤੇ ਇਹ ਤੈਨੂੰ ਅੱਧੀ ਰਾਤੋਂ ਵੀ ਆਵਾਜ਼ ਮਾਰੇ, ਜੇ ਇੱਕ ਦੀ ਥਾਂ ਦੋ ਗੀਤ ਵੀ ਪਾਉਣੇ ਚਾਹੁੰਦਾ ਨਾ ਅਤੇ ਬਸ ਤੂੰ ਚੁੱਪ ਕਰਕੇ ਪਾ ਦੇ ਅਤੇ ਗਾ ਦੇ, ਹਾਂ ਪੁੱਛਣ ਦੀ ਲੋੜ ਨਹੀਂ, ਲਿਆ ਹੁਣ ਮੇਰੇ ਨਾਲ ਕਰਾ ਗੱਲ।
ਅੱਛਾ ਜੀ। ਅੱਛਾ। ਹੂੰ ਹੂੰ
ਅਤੇ ਉਹ ਮੈਨੂੰ ਕਹਿੰਦੇ ਵੀ ਜੀ ਯਾਰ ਕਿਹੜੀ ਜੀ ਗੱਲ ਪੁੱਛਣ ਵਾਲੀ ਆ। ਮੈਂ ਕਿਹਾ ਜੀ ਕਹਿੰਦਾ ਨਹੀਂ ਪੁੱਛੇ ਬਿਨਾਂ ਗਾਉਣਾ ਨਹੀਂ ਹੈ।
ਹੂੰ।
ਅਤੇ ਉਹ ਕਹਿੰਦਾ ਅੱਛਾ ਫਿਰ ਦੋ ਪਾਓ ਫਿਰ ਜੇ ਐਂ ਕਹਿੰਦਾ ਤਾਂ, ਜਾਣੀ ਇਸ ਤਰ੍ਹਾਂ ਦਾ ਸਾਡਾ ਰਿਹਾ।
ਅੱਛਾ ਜੀ।
ਉਹ ਫਿਰ ਕੈਸਟ ਦਾ ਨਾਂ ਸੀ ਜਿੰਦੇ ਬੇਖਬਰੇ।
ਅੱਛਾ ਜੀ।
ਅਸੀਂ ਉਹ ਫਿਰ ਕਰਵਾਈ ਸੀਗੀ ਇੱਥੋਂ ਟੀ ਸੀਰੀਜ਼ 'ਚੋਂ ਰਿਲੀਜ਼ ਕਰਵਾ ਲਈ ਸੀਗੀ।
ਅੱਛਾ ਜੀ।
ਹਾਂਜੀ, ਮਤਲਬ ਜਿਵੇਂ ਅਸੀਂ ਕਹਿੰਦੇ ਨੇ ਵੀ ਸੁਰਜੀਤ ਪਾਤਰ ਦੀ ਇੱਕੋ ਇੱਕ ਕੈਸਟ ਗਮਦੂਰ ਅਮਨ ਦੀ, ਮੇਰਾ ਖਿਆਲ ਹੈ ਇੱਕ ਜਾਂ ਦੋ ਗੀਤਾਂ ਕਿਸੇ ਹੋਰ ਕੰਪਨੀਆਂ ਨੇ ਇੱਕ ਇੱਕ ਦੋ ਦੋ 'ਚ ਉਹਨੂੰ ਪਾਇਆ।
ਹਾਂਜੀ ਹਾਂਜੀ।
ਉਹਦੀ ਜਿਹੜੀ ਫੁੱਲ ਫਲੈਜਡ ਕੈਸਟ ਆ, ਮੈਨੂੰ ਜਿ ਜਿੱਥੋਂ ਤੱਕ ਯਾਦ ਆ ਉਹ ਸ਼ਾਇਦ ਸਾਡੇ ਵਾਲੀ ਕੈਸਟ ਹੀ ਹੈ।
ਜੀ। ਅੱਛਾ, ਉਸ ਤੋਂ ਬਾਅਦ ਲੋਕਾਂ ਨੇ ਪਰਵਾਹ ਨਹੀਂ ਕੀਤਾ ਉਹਨਾਂ ਨੂੰ
ਉਸ ਤੋਂ ਬਾਅਦ ਐਚ ਐਮ ਸਿੰਘ ਦੇ ਮਿਊਜ਼ਿਕ 'ਚ ਫਿਰ ਐਚ ਐਸ ਐਚ ਐਮ ਸਿੰਘ ਨੇ ਮੈਨੂੰ ਕਿਹਾ ਵੀ ਗਮਦੂਰ ਦੀ ਕਰਾ ਦੇ ਯਾਰ, ਮੈਂ ਗਿਆ ਸੀ ਮੈਨੂੰ ਹਾਂ ਨਹੀਂ ਕੀਤੀ, ਤੁਸੀਂ ਤਾਂ ਕੀਤੀ ਹੋਈ ਹੈ। ਐਚ ਐਮ ਸਿੰਘ ਬਾਰੇ ਮਸ਼ਹੂਰ ਸੀ ਵੀ ਪ੍ਰੋਜੈਕਟ ਅਧੂਰਾ ਰਹਿ ਜਾਂਦਾ। ਮੈਨੂੰ ਕਿਹਾ ਵੀ ਸਿਰੇ ਲਾ ਦਿਓ ਵੀ ਮੈਂ ਕਰਾ ਦਿੰਦਾ। ਉਹੀ ਗੱਲ ਹੋਈ ਅਤੇ ਅਸੀਂ ਹੱਸਦੇ ਹੁੰਦੇ ਸੀਗੇ, ਅਸੀਂ ਇਹੋ ਜਿਹੀ ਗੱਲਾਂ 'ਤੇ ਦੁਖੀ ਨਹੀਂ ਸੀ ਹੁੰਦੇ। ਚਾਰ ਗੀਤ ਹੋ ਗਏ, ਆਦਰਸ਼ ਸਟੂਡੀਓ ਚਾਰ ਰਹਿ ਗਏ। ਕੁੱਕੀ ਭਾਜੀ ਐਚ ਐਮ ਸਿੰਘ ਹੁਣੀ ਕਿਤੇ ਹੋਰ ਕਿਸੇ ਕੰਮ 'ਚ ਪੈ ਗਏ ਅਤੇ ਉਹ ਵਿੱਚ ਹੀ ਰਹਿ ਗਿਆ, ਮਤਲਬ ਉਹ ਉਹ ਫਿਰ ਉਹ ਨੰਬਰ ਆਇਆ ਹੀ ਨਹੀਂ।
ਵਿੱਚ। ਅੱਛਾ, ਅਗਰ sardool ਜੀ ਦੀ ਗੱਲ ਕੀਤੀ, ਕਾਫੀ ਟੇਪਾਂ ਇਹਨਾਂ ਦੀਆਂ ਰਿਕਾਰਡ ਦੇ ਵਿੱਚ ਮਤਲਬ ਹੋਣਗੀਆਂ ਉਸ ਸਮੇਂ ਟੇਪਾਂ ਦਾ ਰਿਵਾਜ ਸੀ, ਤਿੰਨ ਚਾਰ ਦਰਜਨ ਤੇ ਆਈਆਂ ਹੋਣਗੀਆਂ ਟੇਪਾਂ ਜੀ।
ਸ਼ਾਇਦ ਇੰਨੀਆਂ ਨਾ ਹੋਣ, ਹਾਂ ਦਸ ਪੰਦਰਾਂ ਇੰਨੀਆਂ ਕੁ ਵੀ ਹੋਣਗੀਆਂ, ਪਰ ਇਉਂ ਸੀ ਵੀ ਵਾਹ ਲੱਗਦੀ ਇਹਨਾਂ ਦੀ ਇੱਕ, ਜਾਂ ਕੈਸਟ ਪੂਰੀ ਚੱਲ ਜਾਂਦੀ, ਪੂਰੀ ਨਹੀਂ ਤਾਂ ਉਹਦੇ ਵਿੱਚੋਂ ਕਿਸੇ 'ਚ ਦੋ ਗੀਤ ਚੱਲ ਗਏ, ਕਿਸੇ 'ਚੋਂ ਇੱਕ ਚੱਲ ਗਿਆ, ਕਿਸੇ 'ਚੋਂ ਤਿੰਨ ਚੱਲ ਗਏ, ਇਸ ਤਰ੍ਹਾਂ ਹਿੱਟ ਹੋ ਜਾਂਦੇ ਸੀ, ਵਾਹ ਲੱਗਦੀ।
ਇੰਨੀਆਂ ਨਾ ਹੋਣ। ਅੱਛਾ, ਉਸ ਤੋਂ ਬਾਅਦ ਵਿਆਹ ਤੋਂ ਬਾਅਦ ਕਿਹਾ ਕਿ ਉਸ ਨੂਰੀ ਜੀ ਨੇ ਫਿਰ ਗਾਉਣਾ ਬੰਦ ਕਰ ਦਿੱਤਾ ਹੈ, ਫਿਰ ਬਾਅਦ ਚ ਗੈਪ ਆ ਕੇ ਫਿਰ ਇਕੱਠੇ ਕੁੱਠੇ ਇਹਨਾਂ ਨੇ ਗਾਣੇ ਗੂਣੇ ਗਾਏ ਕਿ ਦੂਰਦਰਸ਼ਨ ਤੇ ਕਿ ਨਹੀਂ?
ਹਾਂ, ਦੂਰਦਰਸ਼ਨ 'ਤੇ ਗਾਉਂਦੇ ਰਹੇ, ਨਾਲ ਨਾਲ ਫਿਰ ਫਿਲਮਾਂ ਦਾ ਕੰਮ ਮਿਲਣ ਲੱਗ ਗਿਆ ਨੂਰੀ ਨੂੰ।
ਹੂੰ। ਅੱਛਾ।
ਉਦੋਂ ਪਹਿਲਾਂ ਥੋੜ੍ਹਾ ਸੀ, ਬਾਅਦ 'ਚ ਤਾਂ ਬਹੁਤ ਹੀ ਜ਼ਿਆਦਾ ਹੋ ਗਿਆ।
ਅੱਛਾ, ਕਾਫੀ ਫਿਲਮਾਂ 'ਚ ਕੰਮ ਕੀਤਾ ਨੂਰੀ ਜੀ ਨੇ।
ਹਾਂਜੀ ਹਾਂਜੀ, ਨੂਰੀ ਨੇ ਤਾਂ ਕੀਤਾ ਹੋਊਗਾ ਮੇਰੇ ਖਿਆਲ ਹੁਣ ਤੱਕ ਹੋ ਗਈ ਹੋਣੀ ਪੱਚੀ ਤੀਹ ਪੈਂਤੀ ਫਿਲਮਾਂ ਤਾਂ ਹੋ ਗਈਆਂ ਹੁਣ।
ਐਜ਼ ਏ ਹੀਰੋਇਨ ਜਾਂ ਸਾਈਡ ਹੀਰੋਇਨ ਦੇ ਤੌਰ ਤੇ?
ਪਹਿਲਾਂ ਪਹਿਲ ਜਿਹੜੀਆਂ ਫਿਲਮਾਂ ਸੀ ਉਹਨਾਂ 'ਚ ਨਹੀਂ, ਫੁੱਲ ਫਲੈਜਡ ਹੀਰੋਇਨ ਵਜੋਂ ਨਹੀਂ, ਕਿਉਂਕਿ ਉਮਰ ਦਾ ਵੀ ਤਕਾਜ਼ਾ ਹੋ ਜਾਂਦਾ, ਜਾਂ ਦੋ ਦੋ ਹੀਰੋਇਨਾਂ ਹੋ ਗਈਆਂ ਹਾਂ ਜੇ ਕਹਿ ਲਓ।
ਹੂੰ ਹਾਂ ਹਾਂ ਆ ਬਦਲਾ ਜੱਟੀ ਦੇ ਵਿੱਚ ਵੀ ਰੋਲ ਹੈ, ਕਈ ਫਿਲਮ ਸ਼ਾਮ ਦੇ ਰੋਲ ਪੁਰਾਣੀਆਂ ਫਿਲਮ।
ਕਚਹਿਰੀ ਫਿਲਮ ਵਾਸਤੇ ਵੀ ਅਸੀਂ ਪਹਿਲਾਂ ਨੂਰੀ ਨੂੰ ਸਾਈਨ ਕੀਤਾ ਸੀਗਾ।
ਅੱਛਾ ਜੀ।
ਫਿਰ ਪਤਾ ਨਹੀਂ ਕਿਉਂ ਰਵਿੰਦਰ ਪੀ ਪੀਟਰ, ਟੰਡਨ ਸਾਹਿਬ, ਟੰਡਨ ਸਾਹਿਬ ਤਾਂ ਪ੍ਰੋਡਿਊਸਰ ਸੀ, ਮੈਂ ਇਹਨਾਂ ਦਾ ਸਾਰਾ ਕੁਛ ਜਿਹੜਾ ਕੀ ਕਹਿੰਦੇ ਆ ਇੰਚਾਰਜ ਸਲਾਹਕਾਰ ਮੈਂ ਹੀ ਸੀ।
ਹੂੰ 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 ਜੀ।
ਅਤੇ ਉਦੋਂ ਫਿਰ ਇਹ ਨਹੀਂ ਪਤਾ ਵੀ ਫਿਰ ਉਹਨੂੰ ਨੂਰੀ ਉਹ ਕੋਲੋਂ ਉਹ ਫਿਲਮ ਕਿਉਂ ਰਹਿ ਗਈ ਸੀ, ਫਿਰ ਹੋਰ ਕੋਈ ਹੀਰੋਇਨ ਲਈ ਸੀ ਇੱਕ ਬੰਬੇ ਵਾਲੀ।
ਹੂੰ ਹੂੰ
ਅਤੇ ਚਲੋ sardool 'ਤੇ ਫਿਰ ਆਈਏ। ਜਲੰਧਰ ਦੂਰਦਰਸ਼ਨ ਦਾ ਵੀ ਇਹ ਆਪਣਾ ਚਹੇਤਾ ਕਲਾਕਾਰ ਬਣਿਆ ਰਿਹਾ, ਸ਼ੌਂਕੀ ਮੇਲੇ ਦੇ ਵਿੱਚ ਵੀ, ਅਤੇ ਇਹ ਭਾਈਚਾਰਕ ਤੌਰ 'ਤੇ ਵੀ ਨਾ ਕੋਆਪਰੇਟ ਕਰਨ ਵਾਲਾ ਬਹੁਤ ਸੀਗਾ।
ਅੱਛਾ ਜੀ। ਹੂੰ ਹੂੰ
ਹਰ ਜਾਣੀ ਪ੍ਰੋਡਿਊਸਰਾਂ ਨੂੰ, ਕਲਾਕਾਰਾਂ ਨੂੰ ਇਹਦੇ ਮਿੱਤਰਤਾ ਦੇ ਘੇਰੇ ਵਿੱਚ, ਮਤਲਬ ਜੱਸੀ ਗੁਰਦਾਸਪੁਰੀ ਆ, ਇਹਦਾ ਬਹੁਤ ਕਲੋਜ਼ ਫਰੈਂਡ ਰਿਹਾ, ਮੈਂ ਦੇਖਿਆ ਇਹਦਾ।
ਅੱਛਾ ਜੀ।
ਅਤੇ ਉੱਦਾਂ ਸਾਂਝਾਂ ਤਾਂ ਸਾਰਿਆਂ ਨਾਲ ਹੀ ਸੀਗੀਆਂ, ਮਾਣਕ ਸਾਹਿਬ ਨਾਲ ਤਾਂ ਇਹ ਵੀ ਸੀ ਵੀ ਮਾਣਕ ਨਾਲ ਪਹਿਲਾਂ ਜਾਂਦਾ ਰਿਹਾ। ਅਤੇ ਫਿਰ ਇੱਕ ਪੜਾਅ ਆਇਆ ਕਿ ਜਦੋਂ ਅਹੂਜਾ ਸਾਹਿਬ ਦੇ ਦਰਬਾਰ 'ਚ ਜਿਹੜੇ ਸੀਗੇ ਇਹ ਸਾਰੇ ਖਿੰਡ ਪੁੰਡ ਗਏ। ਜੈਦੇਵ ਜਿਹੜਾ ਸਾਲਾਂ ਬੱਧੀ ਸੰਗੀਤਕਾ ਸਟੂਡੀਓ 'ਚ ਅਹੂਜਾ ਸਾਹਿਬ ਦਾ ਅਸਿਸਟੈਂਟ ਰਿਹਾ, ਅਤੇ ਮੈਨੂੰ ਇਹ ਵੀ ਯਾਦ ਆ ਵੀ ਉਦੋਂ ਉਹਨਾਂ ਨੂੰ ਕੰਮ ਹੋਵੇ ਨਾ ਹੋਵੇ ਸੱਤ ਸੌ ਰੁਪਈਏ ਨਿੱਤ ਦਾ ਉਹਨਾਂ ਦਾ ਮੀਟਰ।
ਜੈਦੇਵ ਕੁਮਾਰ ਦਾ।
ਹਾਂ, ਅਤੇ ਤੀਹ ਦਿਨਾਂ ਦਾ ਲਾ ਲਓ ਸੱਤ ਤੀਆ ਇੱਕੀ, ਹਾਂ, ਉੱਥੇ ਮੈਂ ਰਿਕਾਰਡਿੰਗਾਂ ਦੇਖਦਾ ਰਿਹਾ ਇਹਨਾਂ ਦੀ।
ਇੱਕੀ ਹਜ਼ਾਰ ਹੋ ਗਿਆ ਜੀ।